ਚਲ ਖਾ ਲੈ। ਓ ਖਾ ਲੈ, ਓਏ ਖਾ ਲੈ। ਉਹ ਜਿਹੜਾ ਮੰਗਿਆ ਉਹਨੂੰ ਖਵਾ ਦਿਓ।
ਦੋਸਤੋ, ਫਨ ਰਾਈਡਰ ਗਰੁੱਪ ਦਾ ਹੈਗਾ ਮਾਲਪੂੜਿਆਂ ਦਾ ਪ੍ਰੋਗਰਾਮ ਤੇ ਮਨਦੇਵ ਜੀ ਸਾਰਿਆਂ ਨੂੰ ਮਾਲਪੂੜੇ ਡਿਸਟ੍ਰੀਬਿਊਟ ਕਰ ਰਹੇ ਨੇ। ਚੋਪੜਾ ਸਾਹਿਬ ਵੀ ਪਲੇਟਾਂ ਕੱਢ ਰਹੇ ਨੇ ਤੇ ਇਧਰੋਂ ਪਹਿਲੇ ਦੋ ਕੌਲੀਆਂ ਚੱਕ ਲਈਆਂ ਪ੍ਰਧਾਨ ਜੀ ਨੇ।
ਇਹ ਬਾਈ ਜਿਹੜੀ ਖੀਰ ਹੈਗੀ ਹੈ, ਇਹ ਟੇਢੀ ਖੀਰ ਨਹੀਂ, ਇਹ ਸਿੱਧੀ ਖੀਰ ਹੈ।
ਭਟਨਾਗਰ ਸਾਹਿਬ, ਮਠਾਰੂ ਸਾਹਿਬ, ਹਾਂਜੀ।
ਇਹ ਸਾਉਣ ਦਾ ਮਹੀਨਾ, ਤੀਆਂ ਦਾ ਪ੍ਰੋਗਰਾਮ ਆ, ਬੰਦਿਆਂ ਦੀਆਂ ਤੀਆਂ ਮਨਾਈਆਂ ਜਾ ਰਹੀਆਂ।
ਹਾਂ, ਲੱਗੀ ਸਾਉਣ ਦੀ ਝੜੀ।
ਮਾਲਪੂੜੇ ਤੇ ਖੀਰ। ਇਹ ਸਾਡਾ ਮਨਦੇਵ ਸਿਆਂ ਨੇ ਦੇਖ ਲਓ, ਸਾਡੇ ਸਾਰੇ ਪ੍ਰੋਗਰਾਮ ਦੀ ਤਿਆਰੀ ਕੀਤੀ ਮਨਦੇਵ ਦਾ ਖਾਸ ਖਾਸ ਧੰਨਵਾਦ।
ਵੇ ਉਹ ਹਿੰਮਤੀ ਬੰਦਾ ਤਾਂ ਇੱਕ ਅੱਧਾ ਹੀ ਹੁੰਦਾ, ਬਾਕੀ ਤਾਂ ਖਾਣ ਵਾਲੇ ਹੁੰਦੇ ਆ।
ਬਾਂਸਲ ਸਾਹਿਬ, ਇਹ ਢਿੱਲੋਂ ਸਾਹਿਬ ਦਾ ਸ਼ੇਰ ਆ ਗਿਆ।
ਹਾਂ, thank you Chopra Sahib, thank ਯੂ.
ਇਹ ਵੀਡੀਓ ਬਣਾ ਰਹੇ ਆ ਤੇ ਉਦੋਂ ਬਾਅਦ ਕਰਨਗੇ ਮੂੰਹ ਮਿੱਠਾ।
ਹਾਂ, ਬਿਲਕੁਲ।
ਬੱਲੇ ਬੱਲੇ।
ਚਲ ਖਾ ਲੈ। ਓ ਖਾ ਲੈ, ਓਏ ਖਾ ਲੈ। ਉਹ ਜਿਹੜਾ ਮੰਗਿਆ ਉਹਨੂੰ ਖਵਾ ਦਿਓ।
ਹੋਰ ਲਿਆਓ ਜੀ ਮਨਦੇਵ ਜੀ, thank you,
ਲਓ ਜੀ, ਲਓ ਜੀ, ਅਸੀਂ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਆ ਸਾਰਿਆਂ ਦੀ ਜੋ ਮੂਵੀ ਬਣਾ ਰਹੇ ਆ ਸਾਉਣ ਦਾ ਮਹੀਨਾ, ਤੇ ਜਿਵੇਂ ਚੋਪੜਾ ਨੇ ਦੱਸਿਆ ਕਿ ਸਾਉਣ ਦਾ ਮਹੀਨਾ ਅੱਜ ਅਸੀਂ ਉਹ ਮਨਾ ਰਹੇ ਹਾਂ।
thank you. ਲਓ ਵੀ ਦੋਸਤੋ, ਆਜੋ ਮਾਲਪੂੜੇ ਖਾਈਏ ਫਿਰ। ਲੱਗੀ ਸਾਉਣ ਦੀ ਝੜੀ।
ਉਹ ਮੈਨੂੰ ਸਾਉਣ ਤੋਂ ਇੱਕ ਗਾਣਾ ਜਿਹਾ ਯਾਦ ਆ। सावन का महीना और घर में घुस गए चोर। चोर मचाया नहीं किसी ने, शोर मचाया था। सावन का महीना और घर में घुस गए चोर। अरे बीबी ऐसे मारे जैसे डंडा देगी तोड़ हो। सावन का महीना और घर में घुस गए चोर।
ਆ ਮਹੀਨਾ ਘਰ ਮੈਂ ਘੁਸ ਗਏ ਚੋਰ।
ਚੋਰ ਨਹੀਂ ਬਾਬਾ, ਸ਼ੋਰ। ਢਿੱਲੋਂ ਸਾਹਿਬ, ਤੁਸੀਂ ਕੁਝ ਸੁਣਾ ਰਹੇ ਸੀਗੇ, ਸੁਣਾ ਦਿਓ ਫਿਰ।
ਮੈਂ ਸੁਣਾਉਂਗਾ, ਪਹਿਲਾਂ ਪੇਟ ਪੂਜਾ ਫਿਰ ਕੰਮ।
ਨਾ ਫਿਰ ਇੱਕ ਆਵਾਜ਼ ਨਿਕਲਣ ਨਹੀਂ ਦਊਗੀ ਇਹ।
ਨਾ ਕੋਈ ਨਿਕਲ ਜੂ। ਅੱਛਾ,
ਉੱਤਰਾਖੰਡ ਤੇ ਹਿਮਾਚਲ ਹਿਮੂਚਲ ਚ 4 ਦਿਨ ਦਾ ਹੋਰ ਉਹ ਰੈੱਡ ਅਲਰਟ ਜਾਂ ਕਿਹੜਾ ਹੁੰਦਾ ਉਹ ਕਰਤਾ।
ਖਾਓ ਤੇ ਇੰਜੋਏ ਕਰੋ।
ਵਾਹ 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 ਵਾਹ।
ਹਾਂਜੀ।
ਫਨ ਰਾਈਡਰ ਗਰੁੱਪ ਜਿੰਦਾਬਾਦ,
ਮਸਤੀ ਗਰੁੱਪ ਜਿੰਦਾਬਾਦ, ਮੋਜੀ ਗਰੁੱਪ ਜਿੰਦਾਬਾਦ।
ਮੌਜੀ ਬੰਦੇ ਗਰੁੱਪ। ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਮੈਂ ਮਾਨ ਸਾਹਿਬ ਨੂੰ ਯਾਦ ਕਰਨਾ ਮਾੜਾ ਜਿਹਾ, ਠੀਕ ਆ?
ਹਾਂ ਹਾਂ ਹਾਂ
ਭਾਵੇਂ ਖੁਸ਼ੀ ਦਾ ਟਾਈਮ ਹੈ, ਪਰ ਇੱਕ ਬੰਦਾ ਆਪਣੇ ਚ ਹੈ ਨਹੀਂ, ਉਹ ਵੀ ਹਾਂ।
ਹਾਂ, ਨਹੀਂ ਨਹੀਂ ਨਹੀਂ, ਉਹ ਬਹੁਤ ਜ਼ਰੂਰੀ ਹੈ।
ਤੇਰੇ ਨਾਲ ਸੀ ਹਾਸੇ ਖੇਡੇ, ਉਹ ਗੱਲ ਕਿੱਥੇ ਬਣਦੀ ਐ।
ਕਿਆ ਬਾਤ ਹੈ ਜੀ,
ਤੇਰੇ ਨਾਲ ਸੀ ਹਾਸੇ ਖੇਡੇ, ਉਹ ਗੱਲ ਕਿੱਥੇ ਬਣਦੀ ਐ। ਤੇਰੀ ਕਮੀ ਤਾਂ ਪਲ ਪਲ ਸਾਨੂੰ ਓ ਮਾਨਾ, ਤੇਰੀ ਕਮੀ ਤਾਂ ਪਲ ਪਲ ਸਾਨੂੰ ਓ ਮਾਨਾ ਰਹਿਣੀ ਖਲਦੀ ਐ।
ਹਮੇਸ਼ਾ ਖਲਦੀ ਆ। ਹਾਂ,
ਦੋਸਤੋ, ਸਾਡਾ ਯਾਰ ਹੁੰਦਾ ਸੀ, ਭਾਵੇਂ ਮੇਰੇ ਨਾਲ ਦੁੱਗਣੀ ਉਮਰ ਸੀ, ਪਰ ਯਾਰ ਸੀ ਸਾਡਾ ਉਹ।
ਬਹੁਤ ਵਧੀਆ ਬੰਦੇ ਸੀ।
ਤੁਹਾਡਾ ਨਹੀਂ ਜੀ, ਉਹ ਜਿਹਦੇ ਨਾਲ ਵੀ ਉਹ ਮਿਲ ਗਿਆ,
ਸਭ ਦਾ ਯਾਰ ਸੀ, ਵੈਰੀ ਗੁੱਡ।
ਯਾਰ ਸਹੀ ਆ। ਉਹ ਮਾਨ? ਹਾਂ, ਯਾਰ ਹੀ ਨਹੀਂ, ਯਾਰਾਂ ਦਾ ਯਾਰ।
ਹਾਂ, ਵੈਰੀ ਗੁੱਡ।
ਚਿਹਰਾ ਸਦਾ ਬਹਾਰ ਸੀ।
ਹਾਂ, ਕਿਆ ਬਾਤ ਹੈ।
ਚਿਹਰਾ ਸਦਾ ਬਹਾਰ ਸੀ। ਹਾਂਜੀ, ਮੁਕੱਰਰ ਢਿੱਲੋਂ ਸਾਹਿਬ।
ਕਹਿੰਦੇ ਐਵੇਂ ਨਹੀਂ, ਐਵੇਂ ਨਹੀਂ ਕਾਲਾ ਤਿਲ ਹੁੰਦਾ ਬੁੱਲ੍ਹਾਂ ਤੇ। ਐਵੇਂ ਨਹੀਂ ਕਾਲਾ ਤਿਲ ਹੁੰਦਾ ਬੁੱਲ੍ਹਾਂ ਤੇ।
ਬੁੱਲ੍ਹਾਂ ਤੇ, ਗੱਲ੍ਹਾਂ ਤੇ।
ਭੰਵਰਾ ਏ ਜੀ ਬਹਿ ਜਾਂਦਾ ਏ ਬੁੱਲ੍ਹਾਂ ਤੇ।
ਆਏ ਹਾਏ ਹਾਏ।
ਐਵੇਂ ਨਹੀਂ ਕਾਲਾ ਤਿਲ ਹੁੰਦਾ ਬੁੱਲ੍ਹਾਂ ਤੇ, ਭੰਵਰਾ ਏ ਜੀ ਬਹਿ ਜਾਂਦਾ ਏ ਫੁੱਲਾਂ ਤੇ। ਮੈਂ ਤਾਂ ਸੋਹਣੀ ਦੀ ਤੱਕ 'ਚ ਡੁੱਬਣਾ ਚਾਹੁੰਨਾ ਵਾਂ।
ਅੱਛਾ।
ਨਹੀਂ ਇਤਬਾਰ ਕੋਈ ਝਨਾਂ ਦੀਆਂ ਛੱਲਾਂ ਛੁੱਲਾਂ ਤੇ। ਦਿਲ ਕਰਦਾ ਏ ਜਦ ਵੀ ਉਹਨੂੰ ਸਜ਼ਾ ਦਈਏ। ਦਿਲ ਕਰਦਾ ਏ ਜਦ ਵੀ ਉਹਨੂੰ ਸਜ਼ਾ ਦਈਏ, ਆ ਜਾਂਦਾ ਏ ਪਿਆਰ ਉਹਦੀਆਂ ਭੁੱਲਾਂ ਤੇ।
ਭੁੱਲਾਂ ਤੇ।
तो हम तो अखबार की कटी हुई तस्वीर है, हम तो अखबार की कटी हुई तस्वीर है, जिसको कि कागज उठाने वाले कल ले जाएंगे।
ਆਹਾ, ਕਿਆ ਬਾਤ ਹੈ, ਵਾਹ, ਵਾਹ, ਵਾਹ।
अरे, खाने को मिल रही खीर है, खाने को मिल रही है खीर है।
ਕਹਿੰਦਾ ਮੋਤੀਆ, ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ। ਮੋਤੀਆ, ਚਮੇਲੀ ਤੇ ਗੁਲਾਬ ਇਕੱਠੇ ਕੀਤੇ ਨੇ, ਇੱਕ ਇੱਕ ਚੁਣ ਕੇ ਮੈਂ ਖੁਆਬ ਇਕੱਠੇ ਕੀਤੇ ਨੇ।
क्या बात है।
ਠੀਕ ਆ। ਆਪਣਿਆਂ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ।
ਬਸ ਠੀਕ ਆ।
ਆਪਣਿਆਂ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ, ਚੰਗੇ ਚੰਗੇ ਛੱਡ ਕੇ ਆਹ ਖਰਾਬ ਇਕੱਠੇ ਕੀਤੇ ਨੇ।
ਓ ਬੱਲੇ ਬੱਲੇ, ਓ ਯਾਰਾਂ ਨਾਲ ਹੀ ਬਹਾਰਾਂ ਢਿੱਲੋਂ।
ਜਾਂਦੀ ਹੋਈ ਚੁੱਪ ਨੂੰ ਆਵਾਜ਼ ਆਪੇ ਮਾਰੀ ਏ। ਹਾਂ। ਦੁੱਖ ਆਪੇ ਸਹੇੜ ਕੇ ਅਜ਼ਾਬ ਇਕੱਠੇ ਕੀਤੇ ਨੇ। ਕਹਿੰਦੇ ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ, ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ, ਮੈਨੂੰ ਉਹ ਲੱਗਦਾ ਨਵਾਬ ਇਕੱਠੇ ਕੀਤੇ ਨੇ।
ਮੁਕੱਰਰ, ਆ ਇੱਕ ਵਾਰੀ ਹੋਰ ਬਾਈ, ਇੱਕ
ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ। ਹਾਂ। ਗਰੁੱਪ ਵਿੱਚ ਸਭ ਦੀ ਸਲਾਹ ਵੱਖੋ ਵੱਖ ਹੈ, ਮੈਨੂੰ ਉਹ ਲੱਗਦਾ ਨਵਾਬ ਇਕੱਠੇ ਕੀਤੇ ਨੇ। ਤੈਨੂੰ ਜਦੋਂ ਪਤਾ ਏ ਮੈਂ ਘੁੱਟ ਵੀ ਨਹੀਂ ਭਰਨਾ, ਤੈਨੂੰ ਜਦੋਂ ਪਤਾ ਏ ਮੈਂ ਘੁੱਟ ਵੀ ਨਹੀਂ ਭਰਨਾ, ਫੇਰ ਕਿਉਂ ਇਹ ਸੋਡਾ ਤੇ ਸ਼ਰਾਬ ਇਕੱਠੇ ਕੀਤੇ ਨੇ?
ਤੂੰ ਵੀ ਬੜੇ ਜ਼ਖਮ ਖਾਧੇ ਲੱਗਦੇ ਆ। ਹੈਂ?
ਮਠਾਰੂ ਸਾਹਿਬ, ਤੁਸੀਂ ਫੋਨ ਤੇ ਸੀਗੇ, ਇਹਦਾ ਇੱਕ ਲਾਈਨ ਰਹਿ ਗਈ। ਆਪਣਿਆਂ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ। ਤੁਸੀਂ ਫੋਨ ਤੇ ਸੀ ਨਾ? ਇਹ ਲਾਈਨ ਸਭ ਤੋਂ ਬੈਸਟ ਹੈ। ਕਹਿੰਦਾ, ਆਪਣਿਆਂ ਯਾਰਾਂ ਦੇ ਮੈਂ ਆਪ ਲੜ ਲੱਗਾ ਹਾਂ, ਚੰਗੇ ਚੰਗੇ ਛੱਡ ਕੇ ਆਹ ਖਰਾਬ ਇਕੱਠੇ ਕੀਤੇ ਨੇ।
हम तो
ਹੋਰ ਖਾ ਲੈ ਨਾ, ਹੋਰ ਖਾ ਲੈ ਮਾਲਪੂੜੇ, ਹੋਰ ਖਾ ਲੈ ਮਾਲਪੂੜੇ। ਕਰਤੇ ਨਾ ਮਾਲਪੂੜੇ ਨੇ ਜਾ ਕੇ ਜਾਮ ਕਰਤਾ ਨਾ ਅੰਦਰ। ਹੈਂ? ਲੈ ਵੀ ਹੁਣ ਮਲਦੇਵ ਸੁਣਾਉਣ ਲੱਗਿਆ ਕੁਛ।
हम तो धोबी बाजार में ऐसे खो जाते हैं, तुम्हारे दीदार में ऐसे खो जाते हैं, जैसे बच्चे धोबी बाजार में खो जाते हैं।
ਵਾਹ, ਵਾਹ, ਵਾਹ।
ਨਾ ਭਾਈ ਜਾਨ, ਇਹ ਤਾਂ ਦੱਸ ਦਿਓ, ਧੋਬੀ ਬਾਜ਼ਾਰ ਤੇ ਤੁਹਾਡੀ ਧੋਬੀ ਦੀ ਦੁਕਾਨ ਕਿੱਥੇ ਹੈ?
ਬਾਜ਼ਾਰ ਦਾ ਨਾਂ ਧੋਬੀ ਹੈ।
ਨਹੀਂ, ਨਹੀਂ, ਤੁਹਾਡੀ ਦੁਕਾਨ ਦਾ ਨਾਂ ਵੀ ਧੋਬੀ ਹੋਣਾ।
ਹਾਂ।
ਉਹ ਤੂੰ ਜੋ ਮਰਜ਼ੀ ਸਮਝ ਲੈ।
ਨਹੀਂ, ਸਮਝਣ ਨੂੰ ਕੀ, ਧੋਬੀ ਬਾਜ਼ਾਰ ਰਹਿੰਦੇ ਧੋਬੀ ਹੈ।
ਨਹੀਂ, ਹੈ ਹੀ ਧੋਬੀ ਨਾ, ਜਿਹੜੇ ਧੋਬੀ ਬਾਜ਼ਾਰ 'ਚ ਰਹਿੰਦੇ ਆ।
ਪਟਕ ਜੀ, ਪਟਕ ਜੀ, ਉਹ ਫਰਕ ਨਹੀਂ, ਸੋਨਾ ਧੋਂਦੇ ਆ, ਉਹ ਕੱਪੜੇ ਧੋਂਦੇ ਆ।
ਹਾਂ।
ਗੱਲ ਇੱਕੋ ਹੀ ਆ।
ਓ ਗੱਲ ਸੁਣ ਓਏ, ਤੂੰ ਉਹਦਾ ਝੂਠ ਤਾਂ ਨਹੀਂ ਖਾਧੀ? ਹੈਂ? ਅੱਜ ਉਹਦੇ ਮਗਰ ਹਾਂ ਹਾਂ ਮਿਲਾ ਰਿਹਾ।
ਸਹੀ ਗੱਲ।